ਜੀ ਮੈਂ ਕਿਹਾ ਆਪਣੇ ਬੁਰਜ਼ ਟਹਿਲਦਾਸ ਇਹ ਢਾਹ ਲੱਗ ਚੁੱਕੀ ਆ ਬੰਨ੍ਹ ਤੇ, ਤਕਰੀਬਨ ਅੱਧਾ ਬੰਨ੍ਹ ਖਤਮ ਹੋ ਗਿਆ। ਤੇ ਜਿਹੜੇ ਨੌਜਵਾਨ ਵੀਰ ਆ, ਮਤਲਬ ਜ਼ਿਆਦਾ ਉਹਨਾਂ ਦੀ ਲੋੜ ਆ ਵੀ ਇਹਨੂੰ ਹੁਣ ਸਾਂਭਣਾ ਪੈਣਾ ਅੱਜ ਰਾਤ ਨੂੰ। ਆਹ ਲਓ, ਅੱਧਾ ਬੰਨ੍ਹ ਖਤਮ ਹੋ ਗਿਆ। ਬੁਰਜ਼ ਟਹਿਲਦਾਸ। ਜੀ ਮੈਂ ਕਿਹਾ ਆਪਣੇ ਬੁਰਜ਼ ਟਹਿਲਦਾਸ ਇਹ ਢਾਹ ਲੱਗ ਚੁੱਕੀ ਆ ਬੰਨ੍ਹ ਤੇ, ਤਕਰੀਬਨ ਅੱਧਾ ਬੰਨ੍ਹ ਖਤਮ ਹੋ ਗਿਆ। ਤੇ ਜਿਹੜੇ ਨੌਜਵਾਨ ਵੀਰ ਆ, ਮਤਲਬ ਜ਼ਿਆਦਾ ਉਹਨਾਂ ਦੀ ਲੋੜ ਆ ਵੀ ਇਹਨੂੰ ਹੁਣ ਸਾਂਭਣਾ ਪੈਣਾ ਅੱਜ ਰਾਤ ਨੂੰ। ਆਹ ਲਓ, ਅੱਧਾ ਬੰਨ੍ਹ ਖਤਮ ਹੋ ਗਿਆ। ਬੁਰਜ਼ ਟਹਿਲਦਾਸ।